ਕੌਮਾਂ ਨੂੰ ਬਚਾਉਣ ਲਈ ਸ਼ਹੀਦ ਸਦਾ ਆਉਂਦੇ ਨੇ, ਜ਼ੁਲਮਾਂ ਦੀ ਅੱਗ ਆਪਾਂ ਵਾਰ ਕੇ ਬੁਝਾਉਂਦੇ ਨੇ। ਹੋ ਮੀਰ ਮੰਨੂ ਪਾਪੀ ਨੇ ਸੀ ਬੱਚਿਆਂ ਦੇ ਟੋਟੇ ਕੀਤੇ।
ਕਰੋਨਾ ਕਾਲ ਤੋਂ ਪਹਿਲਾਂ ਬਹੁਤ ਨਾਂ ਸੀ ਇਹਨਾਂ ਦਾ ਇਸ ਮਾਝੇ ਵਾਲੇ ਪਾਸੇ, ਤੇ ਸ਼ਾਇਦ ਕੋਈ ਅਖਾੜਾ, ਕੋਈ ਸਟੇਜ ਇਹਨਾਂ ਤੋਂ ਬਿਨਾਂ ਸ਼ੁਰੂ ਨਹੀਂ ਸੀ ਹੁੰਦੀ, ਕਿਉਂਕਿ ਕਰੋਨਾ ਕਾਲ ਤੋਂ ਬਾਅਦ ਕਾਫੀ ਐਸੇ ਕਲਾਕਾਰ ਸੀ ਜਿਹੜੇ ਗੁੰਮਨਾਮ ਹੋ ਗਏ। ਤੇ ਜਿਹੜੀ ਇਹਨਾਂ ਦੀ ਸੰਘਰਸ਼ ਦੀ ਕਹਾਣੀ ਆ ਕਿ ਇਹਨਾਂ ਨੇ ਆਪਣੇ ਭਰਾ ਦੇ ਬੱਚੇ ਪਾਲਣ ਵਾਸਤੇ ਖੁਦ ਆਪਣਾ ਵਿਆਹ ਨਹੀਂ ਕਰਾਇਆ, ਇਹ ਬਹੁਤ ਵੱਡੀ ਦੇਣ ਹੈ। ਇਹ ਇਹੋ ਜਿਹਾ ਜਿਹੜਾ ਤਿਆਗ ਆ ਉਹ ਕੋਈ ਕਰਮਾਂ ਵਾਲਾ ਹੀ ਕਰ ਸਕਦਾ ਹੈ। ਤੇ
ਬਿਨਾਂ ਬੁਲਾਇਆ ਕਦੇ ਕਿਸੇ ਦੇ ਘਰ ਨਹੀਂ ਜਾਈਦਾ, ਦੁਸ਼ਮਣ ਆ ਜੇ ਘਰੇ ਤੇ ਮੱਥੇ ਵੱਟ ਨਹੀਂ ਪਾਈਦਾ। ਵੈਰੀ ਹੱਥੋਂ ਲੈ ਕੇ ਕਦੇ ਕੋਈ ਚੀਜ਼ ਬਈ ਖਾਈਏ ਨਾ, ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਕਿੰਨਾ ਕੁ ਹੁਣ ਤੱਕ ਸਟੇਜਾਂ ਤੱਕ ਕਿੱਥੇ ਤੱਕ ਗਾ ਚੁੱਕੇ?
ਸਟੇਜਾਂ ਭਾਜੀ ਮੈਂ ਬਹੁਤ ਲਾਈਆਂ, ਪਰ ਮੈਂ ਅੱਗੇ ਨਹੀਂ ਆ ਸਕੀ।
ਹੂੰ
ਹਾਂਜੀ, ਘਰ ਦੀ ਕਮਜ਼ੋਰੀ ਕਾਰਨ ਭਾਜੀ ਮੈਂ ਅੱਗੇ ਨਹੀਂ ਆ ਸਕੀ, ਕਿਉਂਕਿ ਕੋਈ ਮੇਰੇ ਤੋਂ ਗੀਤ ਰਿਕਾਰਡ ਨਹੀਂ ਹੋਇਆ, ਕੁਛ ਨਹੀਂ ਹੋਇਆ, ਇਸ ਕਰਕੇ ਮੈਂ ਅੱਗੇ ਨਹੀਂ ਆ ਸਕੀ।
ਹੂੰ ਹੂੰ
ਮੈਨੂੰ ਕੁਛ ਪੈਸਾ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ, ਸਿਰਫ ਤੁਹਾਡਾ ਪਿਆਰ ਚਾਹੀਦਾ ਕਿ ਮੈਨੂੰ ਪ੍ਰੋਗਰਾਮ 'ਤੇ ਬੁਲਾਓ ਤੁਸੀਂ ਅਤੇ ਮੈਂ ਕੁਛ ਤੁਹਾਨੂੰ ਚੰਗਾ ਕਰ ਦਿਖਾਵਾਂ ਅਤੇ ਮੈਨੂੰ ਵੀ ਵਧੀਆ ਲੱਗੇ ਅਤੇ ਤੁਹਾਨੂੰ ਵੀ ਚੰਗਾ ਲੱਗੇ ਅਤੇ ਮੈਨੂੰ ਕੰਮ ਮਿਲਣਾ ਚਾਹੀਦਾ ਭਾਜੀ।
ਹਾਂ। ਹੂੰ ਜਿਸ ਤਰ੍ਹਾਂ
ਇਹੋ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਕਿ ਮੇਰੇ ਬੱਚੇ ਵੀਰ ਦੇ ਪਲ ਜਾਣ ਅਗਾਂਹ, ਮੈਂ ਇਹਨਾਂ ਦੇ ਵਿਆਹ ਵੀ ਕਰਨੇ ਆ ਅਤੇ ਇਹੀ ਚਾਹੁੰਦੀ ਹਾਂ ਕਿ ਮੈਨੂੰ ਕੰਮ ਮਿਲੇ ਬਸ।
ਹੂੰ ਹਾਂ। ਹੂੰ
ਸਭ ਕਸਮਾਂ ਵਾਅਦਿਆਂ ਨੂੰ ਨੀ ਤੂੰ ਦਿਲੋਂ ਚੰਦਰੀਏ ਭੁੱਲ ਗਈ। ਜਸਵਿੰਦਰ ਬਰਾੜ ਦੀ ਸਟੇਜ 'ਤੇ ਵੀ ਗਾਇਆ ਵਾ ਜੀ।
ਜਸਵਿੰਦਰ ਬਰਾੜ ਦੇ ਉਹਨਾਂ ਨਾਲ ਵੀ ਗਾਇਆ,
ਹਾਂਜੀ, ਅਤੇ ਹੁਣ ਘਰਿਆਲੇ ਵਾਲੇ ਮੇਲੇ 'ਤੇ ਆਪਣੇ ਜੀ ਖਾਨ ਆਏ ਸੀ, ਉਸ ਸਟੇਜ 'ਤੇ ਵੀ ਮੈਂ ਗਾਇਆ ਭਾਜੀ।
ਉੱਥੇ ਵੀ ਗਾਇਆ।
ਤੂੰ ਸੋਚ ਲਿਆ ਦਿਲਦਾਰਾ, ਤੈਨੂੰ ਪਿਆਰ ਨਹੀਂ ਕਰਦੀ ਮੈਂ, ਕਿਵੇਂ ਤੂੰ ਸੋਚ ਲਿਆ ਦਿਲਦਾਰਾ।
ਦੋਸਤੋ, ਅੱਜ ਇੱਕ ਕੁਆਰੀ ਮਾਂ ਦੀ ਕਹਾਣੀ ਤੁਹਾਨੂੰ ਸੁਣਾਉਣ ਲੱਗਾ ਹਾਂ। ਇੱਕ ਕਹਿੰਦੇ ਜਦੋਂ ਮਾਂ ਦੀ ਮਮਤਾ ਜਾਗਦੀ ਹੈ ਤੇ ਜ਼ਰੂਰੀ ਨਹੀਂ ਕਿ ਮਾਂ ਨੇ ਕੁੱਖ ਦੇ ਵਿੱਚੋਂ ਹੀ ਬੱਚੇ ਨੂੰ ਜਨਮ ਦਿੱਤਾ ਹੋਵੇ ਤੇ ਉਹਦਾ ਆਪਣੇ ਬੱਚਿਆਂ ਨਾਲ ਪਿਆਰ ਹੁੰਦਾ ਹੈ। ਇੱਕ ਕੁਆਰੀ ਮਾਂ ਦੀ ਐਸੀ ਕਹਾਣੀ ਜਿਹਨੂੰ ਸੁਣ ਕੇ ਤੁਸੀਂ ਵੀ ਇੱਕ ਵਾਰੀ ਰੂਹ ਖੁਸ਼ ਹੋ ਜਾਵੇਗੀ ਕਿ ਇੰਨਾ ਵੱਡਾ ਤਿਆਗ ਵੀ ਕੋਈ ਕਰ ਸਕਦਾ ਆਪਣੀ ਜ਼ਿੰਦਗੀ ਦੇ ਨਾਲ। ਆਪਾਂ ਅਗਲੀ ਕਹਾਣੀ ਜਿਹੜੀ ਆ ਸਿੱਧੀ ਇਹਨਾਂ ਕੋਲੋਂ ਜਾਣਦੇ ਹਾਂ ਔਰ ਜਾਣਦੇ ਹਾਂ ਕਿ ਇਸ ਕਹਾਣੀ ਪਿੱਛੇ ਕੀ ਲੌਜਿਕ ਹੈ, ਮੈਂ ਕੁਆਰੀ ਮਾਂ ਇਹਨਾਂ ਨੂੰ ਕਿਉਂ ਕਿਹਾ, ਸਾਰੀ ਗੱਲਬਾਤ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਪਹਿਲੇ ਆਪਣਾ ਪੂਰਾ ਨਾਮ ਦੱਸ ਦਿਓ।
ਹਾਂਜੀ ਭਾਜੀ, ਮੇਰਾ ਨਾਮ ਮਨਜੀਤ ਗਿੱਲ ਹੈ ਜੀ।
ਮਨਜੀਤ ਗਿੱਲ।
ਹਾਂਜੀ।
ਤੇ ਪਹਿਲਾਂ ਆਪਾਂ ਜਿਹੜਾ ਕੁਆਰੀ ਮਾਂ ਦਾ ਕਨਸੈਪਟ ਤੁਹਾਡੇ ਨਾਲ ਜੁੜਿਆ ਹੋਇਆ ਉਹਦੇ ਬਾਰੇ ਜਾਣਨਾ ਚਾਹਾਂਗੇ ਵੀ ਉਹ ਕੀ ਹੈ ਕਹਾਣੀ।
ਹਾਂਜੀ ਭਾਜੀ, ਇਦਾਂ ਕਿ ਮੇਰੇ ਵੀਰ ਦੀ ਡੈਥ ਹੋ ਗਈ। ਪਹਿਲਾਂ ਅਸੀਂ ਬਹੁਤ ਛੋਟੇ ਜਦੋਂ ਸਾਡੀ ਮੰਮਾ ਦੀ ਡੈਥ ਹੋਈ ਤੇ ਬਾਅਦ ਦੇ ਵਿੱਚ ਦੋ ਭੈਣਾਂ ਵੱਡੀਆਂ ਪਹਿਲਾਂ ਵਿਆਹੀਆਂ ਸੀ ਤੇ ਮੈਂ ਛੋਟੀ ਸੀ ਤੇ ਛੋਟੇ ਭੈਣ ਭਰਾ ਦੋ ਮੈਂ ਪਾਲੇ, ਉਹਨਾਂ ਨੂੰ ਵੱਡੇ ਕੀਤਾ। ਤੇ ਅਜੇ 4 ਕੁ ਸਾਲ ਮੇਰੇ ਵੀਰ ਦੇ ਵਿਆਹ ਨੂੰ ਹੋਏ, ਛੋਟੇ ਜਿਹੇ ਹੀ ਵਿਆਹ ਲਿਆ ਸੀਗਾ। 4 ਸਾਲ ਵਿਆਹ ਨੂੰ ਹੋਏ ਤੇ ਵੀਰ ਦੀ ਡੈਥ ਹੋ ਗਈ। ਤੇ ਪੌਣਾ ਸਾਲ ਕਰਵਾ ਕੇ ਮਤਲਬ ਜਿਹਨੂੰ ਕਹਿ ਦਿੰਦੇ ਆ, ਤੇ ਉਹ ਮੇਰੀ ਭਰਜਾਈ ਬੱਚੇ ਛੱਡ ਕੇ ਚਲੇ ਗਈ। ਉਹਦੇ ਪੇਕੇ ਕਹਿੰਦੇ ਵੀ ਸਾਡੀ ਕੁੜੀ ਦੀ ਬਹੁਤ ਉਮਰ ਘੱਟ ਆ ਤੇ ਵੀ ਅਸੀਂ ਲੈ ਜਾਣਾ ਇਹਨੂੰ।
ਅੱਛਾ ਅੱਛਾ
ਤੇ ਅਸੀਂ ਬੜੇ ਤਰਲੇ ਪਾਏ। ਪਹਿਲਾਂ ਤਾਂ ਸਾਡਾ ਭਰਾ ਜਦੋਂ ਮੁੱਕਾ ਉਦੋਂ ਮੁੱਕਾ ਸੀ, ਤੇ ਬਾਅਦ 'ਚ ਦੋਹਰੀ ਵਾਰ ਜਦੋਂ ਮੇਰੀ ਭਰਜਾਈ ਨੂੰ ਲੈ ਕੇ ਗਏ ਆ, ਉਦੋਂ ਮੇਰਾ ਭਰਾ ਮੁੱਕਾ, ਕਿਉਂਕਿ ਸਾਰੇ ਪਿੰਡ ਨੂੰ, ਆਂਢੀਆਂ ਗੁਆਂਢੀਆਂ ਨੂੰ ਅਸੀਂ ਇਕੱਠੇ ਕੀਤਾ ਕਿ ਸਾਡੀ ਭਰਜਾਈ ਨਾ ਜਾਊਗੀ, ਵੀ ਸਾਡੇ ਕੋਲ ਰਹੂਗੀ। ਮੈਂ ਉਹਨੂੰ ਇਹ ਵੀ ਕਿਹਾ ਕਿ ਮੈਂ ਮੈਰਿਜ ਨਹੀਂ ਕਰਾਉਂਦੀ ਤੇ ਆਪਾਂ ਦੋਵੇਂ ਨਨਾਣ ਭਰਜਾਈ ਬੱਚਿਆਂ ਦਾ ਪਾਲਣ ਪੋਸ਼ਣ ਕਰਾਂਗੇ।
ਇਹ ਪਹਿਲਾਂ ਕਹਿ ਤਾ ਤੁਹਾਂ?
ਹਾਂਜੀ, ਪਹਿਲਾਂ ਹੀ ਕਹਿਤਾ ਸੀ। ਜਦੋਂ ਉਹ ਕਹਿੰਦੀ ਕਿ ਮੈਂ ਜਾਣਾ, ਰਹਿਣਾ ਨਹੀਂ ਆ, ਉਦੋਂ ਹੀ ਮੈਂ ਕਹਿਤਾ ਸੀ। ਤੇ ਪਰ ਨਹੀਂ, ਉਹਨੇ ਨਹੀਂ ਮੰਨੀ। ਉਹ ਕਹਿੰਦੀ ਕਿ ਨਹੀਂ, ਉਹਦੀ ਮੰਮੀ ਡੈਡੀ ਕਹਿੰਦੇ ਕਿ ਇਹਦੀ ਉਹ ਨਾਨਾ ਨਾਨੀ ਕਹਿੰਦੇ ਕਿ ਉਮਰ ਬੜੀ ਘੱਟ ਆ ਸਾਡੀ ਕੁੜੀ ਦੀ, ਕਿ ਅਸੀਂ ਲੈ ਕੇ ਜਾਣੀ ਆ। ਫਿਰ ਅਸੀਂ ਸਾਰੇ ਰਿਸ਼ਤੇਦਾਰ, ਸਾਰੇ ਭੈਣ ਭਰਾ ਇਕੱਠੇ ਹੋਏ ਤੇ ਉਹ ਮੇਰੀ ਭਰਜਾਈ ਨੂੰ ਲੈ ਕੇ ਚਲੇ ਗਏ। ਬਹੁਤ ਸਾਡੇ ਘਰੇ ਉਦੋਂ ਦੋਹਰੀ ਵਾਰ ਮੇਰਾ ਭਰਾ ਮੁੱਕਿਆ ਫੇਰ।
ਉਦੋਂ ਜਿੱਦਣ ਤੁਸੀਂ ਐਲਾਨ ਕੀਤਾ ਵੀ ਮੈਂ ਵਿਆਹ ਨਹੀਂ ਕਰਾਉਣਾ ਬੱਚਿਆਂ ਵਾਸਤੇ, ਹਨਾ, ਉਦੋਂ ਇੱਕ ਵਾਰੀ ਮਨ 'ਚ ਆਇਆ ਨਹੀਂ ਵਿਚਾਰ ਤੁਹਾਡੇ ਵੀ ਹਰ ਔਰਤ ਦੇ ਵਿੱਚ ਉਹ ਜਿਹੜਾ ਜ਼ਿੰਦਗੀ ਦੇ ਵਿੱਚ ਹੁੰਦਾ ਨਾ ਵੀ ਮੈਂ ਵੀ, ਮੇਰਾ ਵੀ ਘਰ ਹੋਏ, ਮੇਰਾ ਵੀ ਪਤੀ ਹੋਵੇ, ਹਨਾ, ਉਹ ਚੀਜ਼ ਤੁਹਾਡੇ ਮਨ 'ਚ ਨਹੀਂ ਆਈ?
ਹਾਂਜੀ ਹਾਂਜੀ ਹਾਂਜੀ। ਨਾ। ਹਾਂਜੀ। ਨਹੀਂ ਭਾਜੀ, ਮੇਰੇ ਨਹੀਂ ਆਈ। ਮੇਰੇ ਇਦਾਂ ਨਹੀਂ ਆਈ ਕਿ ਇਕੱਲਾ ਸਾਡਾ ਭਰਾ ਸੀ, ਕੋਈ ਚਾਚਾ ਤਾਇਆ ਵੀ ਹੈ ਨਹੀਂ ਸੀ।
ਹੂੰ
ਮੈਨੂੰ ਇਹ ਕਿ ਮੇਰੇ ਭਰਾ ਦੇ ਬੱਚੇ ਆ ਤੇ ਚੱਲ ਅਸੀਂ ਦੋਵੇਂ ਰਲ ਕੇ ਪਾਲ ਲੈਣੀਆਂ, ਵੀ ਇਕੱਲੀ ਵੀ ਕਿੱਦਾਂ ਪਾਲੂਗੀ ਇਹ, ਤੇ ਚੱਲ ਦੋਵੇਂ ਜਣੀਆਂ ਪਾਲ ਲਾਂਗੇ, ਕਿ ਬਾਪੂ ਸਾਡਾ ਬੁੱਢਾ, ਉਹ ਤੋਂ ਕੰਮ ਨਹੀਂ ਹੁੰਦਾ, ਬਜ਼ੁਰਗ ਆ ਜ਼ਿਆਦੇ।
ਹੂੰ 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 ਹੂੰ
ਤੇ ਅਸੀਂ ਤਾਂ ਕਰਕੇ ਦੋਵਾਂ ਨਨਾਣ ਭਰਜਾਈ ਨੇ ਮੈਂ ਫੈਸਲਾ ਲਿਆ ਕਿ ਦੋਵੇਂ ਜਣੀਆਂ ਰਵਾਂਗੇ, ਚੱਲ ਮੈਂ ਬਾਹਰੋਂ ਕਮਾ ਕੇ ਲਿਆਉਂਗੀ। ਚੱਲ ਮਾੜਾ ਮੋਟਾ ਮੈਂ ਗਾ ਵੀ ਲੈਂਦੀ ਸੀ ਵੀ ਚੱਲ ਮੈਂ ਬਾਹਰੋਂ ਕਮਾ ਕੇ ਲਿਆਉਂਗੀ ਤੇ ਮੇਰੀ ਭਰਜਾਈ ਬੱਚੇ ਪਾਲੂਗੀ ਘਰੇ।
ਹੂੰ
ਪਰ ਨਹੀਂ, ਉਹਨੇ ਨਹੀਂ ਸਾਡੀ ਮੰਨੀ।
ਹਾਂ।
ਤੇ ਉਹ ਬੱਚੇ ਨਿੱਕੇ ਨਿੱਕੇ, ਮਤਲਬ ਕਿ 1.5 ਕੁ ਸਾਲ ਦੀ ਕੁੜੀ ਸੀ ਤੇ ਮੁੰਡਾ ਸਾਲ ਕੁ ਦਾ ਸੀ, ਛੋਟਾ ਜਿਹਾ ਸੀ।
ਹੂੰ ਹੂੰ।
ਹਾਂਜੀ, ਚਲੇ ਗਈ ਵਿਚਾਰੀ।
ਮੁੜ ਕੇ ਦੋਹਰੀ ਮੁਸੀਬਤ ਹੋ ਗਈ ਵੀ ਬੱਚੇ ਵੀ ਘਰ 'ਚ ਪਾਲਣੇ ਤੇ ਬਾਹਰੋਂ ਕਮਾ ਕੇ ਵੀ ਲਿਆਉਣਾ।
ਹਾਂਜੀ ਹਾਂਜੀ ਹਾਂਜੀ।
ਫਿਰ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਸ਼ੁਰੂ ਹੁੰਦਾ ਹੈ, ਉਦੋਂ ਫਿਰ ਤੁਸੀਂ ਫਿਰ ਕਿਸ ਤਰ੍ਹਾਂ ਦੇ ਕਾਰੋਬਾਰ ਸ਼ੁਰੂ ਕੀਤਾ?
ਹਾਂਜੀ ਹਾਂਜੀ ਭਾਜੀ, ਪਹਿਲਾਂ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ, ਝਾੜੂ ਪੋਚਾ ਕਰਦੀ ਸੀ।
ਹੂੰ ਹੂੰ।
ਫਿਰ ਬਾਅਦ ਦੇ ਵਿੱਚ ਇੱਦਾਂ ਪੈਲਸਾਂ ਦੇ ਵਿੱਚ ਬੀਬੀਆਂ ਜਾਣ ਲੱਗ ਗਈਆਂ ਪਿੰਡ ਦੀਆਂ, ਮੈਂ ਉਹਨਾਂ ਨਾਲ ਜਾਣ ਲੱਗ ਗਈ।
ਜਿਹੜੇ ਵੇਟਰ ਦੇ ਵਾਸਤੇ?
ਹਾਂਜੀ, ਵੇਟਰ ਦਾ ਕੰਮ ਕਰਦੀ ਰਹੀ।
ਅੱਛਾ ਅੱਛਾ।
ਹਾਂਜੀ ਭਾਜੀ, ਉਹ ਕਰਦੀ ਰਹੀ। ਫਿਰ ਬਾਅਦ ਦੇ ਵਿੱਚ ਕਦੀ ਜੇ ਕੋਈ ਹੋਰ ਕੰਮ ਮਿਲ ਜਾਣਾ, ਮੈਂ ਉਹ ਕਰਨਾ।
ਹੂੰ।
ਫਿਰ ਸਾਡੇ ਪਿੰਡ ਇੱਦਾਂ ਮਤਲਬ ਜਿਨ੍ਹਾਂ ਦੇ ਮੈਂ ਘਰ ਕੰਮ ਕਰਦੀ, ਉਹਨਾਂ ਦੇ ਘਰੇ ਬੱਚੇ ਹੋਏ ਤੇ ਉਹਨਾਂ ਨੇ ਕਿਹਾ ਕਿ ਮਤਲਬ ਅਸੀਂ ਨੱਪਣ ਘੁੱਟਣ ਵਾਸਤੇ ਕਿਸੇ ਨੂੰ ਲਾਉਣਾ, ਦਾਈ ਜਿਹਨੂੰ ਕਹਿ ਦਿੰਦੇ ਆ।
ਅੱਛਾ, ਦਾਈ ਦਾ ਕੰਮ ਵੀ ਕੀਤਾ?
ਦਾਈ ਦਾ ਕੰਮ। ਤੇ ਕਹਿੰਦੇ ਉਦੋਂ ਮਤਲਬ ਮੈਂ 20-22 ਸਾਲ ਦੀ ਸੀ ਭਾਜੀ।
ਅੱਛਾ।
ਹਾਂਜੀ, ਤੇ ਫਿਰ ਮੈਨੂੰ ਕਰਨਾ ਪਿਆ, ਮੈਂ ਉਹ ਕੀਤਾ। ਲੋਕਾਂ ਦੇ ਬੱਚਿਆਂ ਦੇ ਪੋਤੜੇ ਵੀ ਧੋਤੇ ਇਹਨਾਂ ਬੱਚਿਆਂ ਬਦਲੇ। ਫਿਰ ਜੇ ਮੈਨੂੰ ਉਹਨਾਂ ਰੋਟੀ ਦੇਣੀ ਵੀ ਰੋਟੀ ਘਰ ਨੂੰ ਲੈ ਜਾ, ਤੇ ਜੇ ਦਹੀਂ ਦੀ ਕੌਲੀ ਦੇਣੀ ਤੇ ਭਾਜੀ ਮੈਂ ਉਹ ਵੀ ਘਰ ਲੈ ਕੇ ਆ ਜਾਣੀ ਮੁੰਡੇ ਵਾਸਤੇ ਕਿ ਮੇਰੇ ਭਰਾ ਦੇ ਬੱਚੇ ਖਾਣਗੇ, ਮੈਂ ਨਹੀਂ ਖਾਣੇ।
ਹੂੰ। ਹਾਂ ਹਾਂ, ਬਿਲਕੁਲ।
ਹਾਂਜੀ।
ਇਹ ਬਹੁਤ ਕਸ਼ਟ ਤੁਹਾਂ ਸਹਾਰਿਆ।
ਹਾਂਜੀ।
ਫਿਰ ਗਾਇਕੀ ਦੇ ਖੇਤਰ ਵਿੱਚ ਆਉਣਾ ਕਦੋਂ ਹੋਇਆ?
ਹਾਂਜੀ ਭਾਜੀ, ਇੱਦਾਂ ਨਾ ਮੈਂ ਜਦੋਂ ਕੰਮ ਕਰਨ ਜਾਂਦੀ ਤੇ ਸਾਡੇ ਪੱਟੀ ਤੋਂ ਭਾਜੀ ਲਵ ਜੋਤੀ ਲੈ ਸਾਊਂਡ ਵਾਲੇ ਸਾਡੇ ਘਰ ਆਏ। ਮੇਰੇ ਭਰਾ ਨਾਲ ਪਹਿਲਾਂ ਹੀ ਜਾਂਦੇ ਆਉਂਦੇ ਸੀਗੇ। ਜਦੋਂ ਡੈਥ ਹੋ ਗਈ ਤੇ ਉਹ ਬਾਹਰ ਚਲੇ ਗਏ, ਉਹਨਾਂ ਨੂੰ ਪਤਾ ਨਹੀਂ ਸੀ। ਤੇ ਬਾਅਦ ਦੇ ਵਿੱਚ ਸਾਡੇ ਘਰ ਆਏ ਕਮਾਉਣ ਹਿਰਖ ਕਰਨ ਮੇਰੇ ਭਰਾ ਦਾ ਆਏ ਜਦੋਂ, ਤੇ ਫਿਰ ਮੈਨੂੰ ਦੂਜਾ ਕਹਿੰਦੇ ਕਿ ਮਨਜੀਤ ਤੂੰ ਕੋਈ ਕੰਮ ਕਰ ਲੈ ਚੱਲ। ਤੇ ਮੈਂ ਕਿਹਾ ਕੋਈ ਨੌਕਰੀ ਕਰ ਲਾ। ਮੈਂ ਕਿਹਾ ਭਾਜੀ ਮੈਂ ਪੜ੍ਹੀ ਨਹੀਂ ਗਈ। ਤੇ ਕਹਿੰਦੇ ਕਿ ਤੂੰ ਹੋਰ ਕੋਈ ਕੰਮ ਨਹੀਂ ਕਰ ਸਕਦੀ? ਮੈਂ ਕਿਹਾ ਭਾਜੀ ਨਹੀਂ ਭਾਜੀ ਮੈਨੂੰ ਆਂਹਦੇ ਕੋਈ ਸ਼ੌਂਕ ਤੈਨੂੰ? ਮੈਂ ਕਿਹਾ ਭਾਜੀ ਮੈਨੂੰ ਪੁਰਾਣਾ ਸ਼ੌਂਕ ਇਹ ਸੀ ਕਿ ਮੈਂ ਗਾਉਣ ਦਾ ਬੜਾ ਸ਼ੌਂਕ ਰੱਖਦੀ, ਨਿੱਕੀ ਹੁੰਦੀ ਗਾਉਂਦੀ ਹੁੰਦੀ ਸੀ।
ਅੱਛਾ।
ਤੇ ਅਸੀਂ ਸਾਂਝੀਆਂ ਕਿਸੇ ਨਾਲ ਮਿਰਚਾਂ ਵੀ ਲਾਉਂਦੇ ਸੀ, ਨਰਮਾ ਕਪਾਹ ਵੀ ਚੁਗਣ ਜਾਂਦੀਆਂ ਸੀ ਬੀਬੀਆਂ।
ਹਾਂ।
ਤੇ ਮੈਨੂੰ ਉਹਨਾਂ ਨੇ ਉੱਥੇ ਕਹਿਣਾ ਕਿ ਮੈਨੂੰ ਸ਼ੌਂਕ ਬੜਾ ਹੁੰਦਾ ਸੀ ਗਾਉਣ ਦਾ, ਤੇ ਕਹਿਣਾ ਵੀ ਤੂੰ ਕੋਈ ਗਾਣਾ ਸੁਣਾ ਦੇ। ਤੇ ਮੈਂ ਗਾਣੇ ਸੁਣਾਉਣੇ ਉਹਨਾਂ ਨੂੰ, ਤੇ ਉਹਨਾਂ ਨੇ ਮਤਲਬ ਜਦੋਂ ਨਰਮਾ ਕਪਾਹ ਚੁਗਣਾ ਤੇ ਬੀਬੀਆਂ ਨੇ ਚੁਗੀ ਜਾਣਾ ਤੇ ਮੈਂ ਗਾਣੇ ਸੁਣਾਈ ਜਾਣੇ, ਤੇ ਮੇਰੀ ਝੋਲੀ ਖਾਲੀ ਹੋਣੀ ਤੇ ਉਹਨਾਂ ਦੀ ਭਰ ਜਾਣੀ। ਫਿਰ ਉਹਨਾਂ ਨੇ ਕਹਿਣਾ ਤੈਨੂੰ ਇੱਕ ਇੱਕ ਰੁੱਗ ਦੇਵਾਂਗੇ ਤੇ ਤੂੰ ਗਾਣਾ ਸੁਣਾ ਸਾਨੂੰ। ਉਹਨਾਂ ਮੇਰੇ ਤੋਂ ਗਾਣੇ ਸੁਣਦੀਆਂ ਰਹਿਣਾ, ਫਿਰ ਉਹਨਾਂ ਰੁੱਗ ਰੁੱਗ ਸਾਰਿਆਂ ਨੇ ਦੇਣਾ ਤੇ ਮੇਰੀ ਝੋਲੀ ਭਰ ਜਾਣੀ। ਤੇ ਫਿਰ ਇਸੇ ਚਾਅ ਦੇ ਵਿੱਚ ਹੀ ਮਤਲਬ ਬੜਾ ਵਧੀਆ ਵੀ ਮਤਲਬ ਗਾਉਂਦੀ ਰਹੀ ਹਾਂ। ਤੇ ਫਿਰ ਜੇ ਮੈਂ ਉਹਨਾਂ ਨੂੰ ਕਹਿਣਾ ਕਿ ਹੁਣ ਗਾਉਣ ਦੇ ਤੁਸੀਂ ਮੈਨੂੰ ਪੈਸੇ ਵੀ ਦਿਓ, ਉਹਨਾਂ ਕਹਿਣਾ ਪੈਸੇ ਤੇ ਨਹੀਂ। ਫਿਰ ਮੈਂ ਕਹਿਣਾ ਵੀ ਤੁਸੀਂ ਪੱਤੇ ਹੀ ਵਾਰ ਦਿਓ ਮੇਰੇ ਉੱਤੋਂ ਦੀ।
ਅੱਛਾ।
ਉਹਨਾਂ ਰੁੱਖ ਦੇ ਪੱਤੇ ਤੋੜ ਕੇ ਤੇ ਮੇਰੇ ਉੱਤੋਂ ਦੀ, ਮੈਨੂੰ ਇੰਨਾ ਸ਼ੌਂਕ ਹੁੰਦਾ ਸੀ, ਗਲਾਸ ਫੜ ਕੇ ਮੈਂ ਗਾਉਂਦੀ ਹੁੰਦੀ ਸੀ।
ਗਲਾਸ ਫੜ ਕੇ ਗਾਉਣਾ।
ਹਾਂਜੀ, ਹਾਂਜੀ।
ਤੇ ਉਹ ਬੀਬੀਆਂ ਨੇ ਪੱਤੇ ਸੁੱਟ ਦੇਣੇ?
ਪੱਤੇ ਸੁੱਟ ਦੇਣੇ ਮੇਰੇ ਉੱਤੋਂ ਦੀ।
ਅੱਛਾ ਅੱਛਾ।
ਹਾਂਜੀ।
ਅੱਛਾ, ਗਾਇਕੀ ਦਾ ਖੇਤਰ ਤੁਹਾਡਾ ਇੱਥੋਂ ਸ਼ੁਰੂ ਹੋ ਗਿਆ।
ਹਾਂਜੀ, ਇੱਥੋਂ ਸ਼ੁਰੂ ਹੋ ਗਿਆ।
ਅੱਜ ਹੁਣ ਆਪਾਂ ਥੋੜ੍ਹਾ ਜਿਹਾ ਤੁਹਾਡੀ ਗਾਇਕੀ ਵਾਲੇ ਪਾਸੇ ਵੀ ਆਉਂਦੇ ਹਾਂ। ਸਾਡੇ ਦਰਸ਼ਕਾਂ ਨੂੰ ਪਹਿਲਾ ਗੀਤ ਥੋੜ੍ਹਾ ਜਿਹਾ ਗੁਣਗੁਣਾ ਕੇ ਸੁਣਾਓ, ਕਿਉਂਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਨਾ ਵੀ ਕੁੜੀ ਗਾਉਂਦੀ ਵੀ ਆ।
ਹਾਂਜੀ ਭਾਜੀ, ਠੀਕ ਹੈ ਭਾਜੀ। ਸਭ ਤੋਂ ਪਹਿਲਾਂ ਮੈਂ ਧਾਰਮਿਕ ਗੀਤ ਪੇਸ਼ ਕਰੂੰਗੀ ਜੀ।
ਜੀ।
ਕੌਮਾਂ ਨੂੰ ਬਚਾਉਣ ਲਈ ਸ਼ਹੀਦ ਸਦਾ ਆਉਂਦੇ ਨੇ, ਜ਼ੁਲਮਾਂ ਦੀ ਅੱਗ ਆਪਾ ਵਾਰ ਕੇ ਬੁਝਾਉਂਦੇ ਨੇ। ਹੋ ਮੀਰ ਮੰਨੂ ਪਾਪੀ ਨੇ ਸੀ ਬੱਚਿਆਂ ਦੇ ਟੋਟੇ ਕੀਤੇ, ਮਾਵਾਂ ਦੇ ਗਲਾਂ 'ਚ ਪੈ ਕੇ ਸ਼ਹੀਦ ਕਹਾਉਂਦੇ ਨੇ। ਸਾਰਾ ਪਰਿਵਾਰ ਵਾਰ ਦਿੱਤਾ ਦਸ਼ਮੇਸ਼ ਜੀ ਨੇ, ਤੇਰਾ ਭਾਣਾ ਮਿੱਠਾ ਲਾਗੇ ਮੁਖੋਂ ਫਰਮਾਉਂਦੇ ਨੇ। ਤੇਰਾ ਭਾਣਾ ਮਿੱਠਾ ਲਾਗੇ ਮੁਖੋਂ ਫਰਮਾਉਂਦੇ ਨੇ। ਕੰਧੇ ਸਰਹੰਦ ਦੀਏ ਸੁਣ ਹਥਿਆਰੀਏ, ਨੀ ਤੂੰ ਕੱਚ ਦੇ ਖਿਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲ ਤੋੜ ਕੇ ਗਵਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛਪਾਏ ਵੈਰ ਨੇ। ਨੀ ਤਾਰੇ ਗੁਜਰੀ ਦੀ ਅੱਖ ਦੇ ਛਪਾਏ ਵੈਰ ਨੇ, ਗੁਜਰੀ ਦੀ ਅੱਖ ਦੇ ਛਪਾਏ ਵੈਰ ਨੇ। ਨੀ ਤਾਰੇ ਗੁਜਰੀ ਦੀ ਅੱਖ ਦੇ ਛਪਾਏ ਵੈਰ ਨੇ।
ਵਾਹ, ਕੀ ਬਾਤ ਹੈ। ਅੱਛਾ, ਇਹ ਗਾਉਣ ਦਾ ਸਿਲਸਿਲਾ ਤਾਂ ਸ਼ੁਰੂ ਹੋ ਗਿਆ, ਪਰ ਬਾਅਦ ਚ ਫਿਰ ਕੰਮ ਮਿਲਣਾ ਸ਼ੁਰੂ ਹੋ ਗਿਆ ਸੀ?
ਹਾਂਜੀ ਹਾਂਜੀ ਭਾਜੀ, ਕੰਮ ਮਿਲਣਾ ਸ਼ੁਰੂ ਹੋ ਗਿਆ ਸੀ।
ਅੱਛਾ, ਕਿੰਨਾ ਕੁ ਹੁਣ ਤੱਕ ਸਟੇਜਾਂ ਤੱਕ, ਕਿੱਥੇ ਤੱਕ ਗਾ ਚੁੱਕੇ?
ਹਾਂਜੀ। ਸਟੇਜਾਂ ਭਾਜੀ ਮੈਂ ਬਹੁਤ ਲਾਈਆਂ, ਪਰ ਮੈਂ ਅੱਗੇ ਨਹੀਂ ਆ ਸਕੀ। ਹਾਂਜੀ, ਘਰ ਦੀ ਕਮਜ਼ੋਰੀ ਕਾਰਨ ਭਾਜੀ ਮੈਂ ਅੱਗੇ ਨਹੀਂ ਆ ਸਕੀ, ਕਿਉਂਕਿ ਕੋਈ ਮੇਰੇ ਤੋਂ ਗੀਤ ਰਿਕਾਰਡ ਨਹੀਂ ਹੋਇਆ, ਕੁਛ ਨਹੀਂ ਹੋਇਆ, ਇਸ ਕਰਕੇ ਮੈਂ ਅੱਗੇ ਨਹੀਂ ਆ ਸਕੀ।
ਹੂੰ। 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 ਹੂੰ।
ਅਤੇ ਪਹਿਲਾਂ ਵਧੀਆ ਵਧੀਆ, ਹਾਂਜੀ, ਬਹੁਤ ਵਧੀਆ।
ਸਟੇਜਾਂ 'ਤੇ ਕੰਮ ਬਹੁਤ ਮਿਲਿਆ। ਹੂੰ। ਹੂੰ।
ਜਾਗਰਣ 'ਤੇ ਵੀ ਜਾਂਦੀ ਰਹੀ ਹਾਂ, ਪੀਰਾਂ ਦੇ ਭਜਨ ਵੀ ਗਾਉਂਦੀ ਰਹੀ ਹਾਂ, ਸੂਫੀ ਗਾਇਕ ਵੀ, ਸਾਰਾ ਕੁਝ ਕਰਦੀ ਰਹੀ ਭਾਜੀ, ਪਰ ਮੈਂ ਅੱਗੇ ਨਹੀਂ ਆ ਸਕੀ ਕਿਉਂਕਿ ਘਰ ਦੀ ਕਮਜ਼ੋਰੀ, ਬੱਚੇ ਵੀ ਪਾਲਣੇ।
ਹੂੰ। ਹੂੰ। ਹੂੰ।
ਜਿਹੜੇ ਮੈਂ ਲਿਆਉਂਦੀ ਸੀ ਘਰੇ ਪੈਸੇ, ਉਹ ਘਰੇ ਇੱਦਾਂ ਹੀ ਖਰਚੇ 'ਤੇ ਲੱਗ ਜਾਂਦੇ ਸੀ।
ਹਾਂ।
ਘਰ ਦਾ ਕੋਈ ਸੌਦਾ ਪੱਤਾ ਆ ਜਾਂਦਾ ਸੀ, ਕੋਈ ਸੂਟ ਵੀ ਬਣਾਉਣਾ ਪੈਂਦਾ ਸੀ ਮਾੜਾ ਮੋੜ ਕੋਈ, ਉਹ ਵੀ ਬਣਾਉਂਦੀ ਹਾਂ।
ਹੂੰ। ਹੂੰ। ਨਾਲ ਸਿਲਾਈ ਕਢਾਈ ਦਾ ਵੀ ਕਰਦੇ ਹੋ?
ਇਸ ਕਰਕੇ ਹਾਂਜੀ, ਨਾਲ ਸਿਲਾਈ ਕਢਾਈ ਦਾ ਕਰਦੀ ਭਾਜੀ।
ਅੱਛਾ, ਉਹ ਜਿਹੜੀਆਂ ਬੀਬੀਆਂ ਆਉਂਦੀਆਂ ਸਿਲਾਈ ਸੂਟ ਸਵਾਉਣ ਵਾਸਤੇ, ਉਹ ਨਹੀਂ ਕਹਿੰਦੀਆਂ ਵੀ ਸਾਨੂੰ ਵੀ ਕੋਈ ਗਾਣਾ ਗੁਣਾ ਸੁਣਾ ਦੇ?
ਹਾਂਜੀ ਹਾਂਜੀ ਭਾਜੀ, ਸੁਣਦੀਆਂ ਸਾਰੀਆਂ।
ਉਹ ਵੀ ਗਾਣਾ ਸੁਣਦੀਆਂ?
ਹਾਂਜੀ, ਸੁਣਦੇ।
ਅੱਛਾ, ਫਿਰ ਬੀਬੀਆਂ ਨੂੰ ਕਿਹੜੇ ਗਾਣੇ ਸੁਣਾਉਂਦੇ ਜੇ?
ਹਾਂਜੀ, ਸੁਣਾ ਦਿੰਦੀ ਭਾਜੀ। ਮੈਨੂੰ ਜ਼ਿਆਦਾ ਅੰਮ੍ਰਿਤਾ ਵਿਰਕ ਜੀ ਨੂੰ ਪਸੰਦ ਕਰਦੀ ਮੈਂ, ਉਹਨਾਂ ਤੋਂ ਮੈਂ ਸ਼ੁਰੂ ਹੋਈ ਹਾਂ।
ਜੀ। ਅੰਮ੍ਰਿਤਾ ਵਿਰਕ ਨੂੰ। ਅੱਛਾ ਅੱਛਾ।
ਹਾਂਜੀ, ਉਹਨਾਂ ਨੂੰ ਸੁਣ ਸੁਣ ਕੇ।
ਹਾਂ।
ਸਾਡੇ ਘਰੇ ਟੇਪ ਹੁੰਦੀ ਸੀ ਛੋਟੀ, ਟੇਪ 'ਤੇ ਮੈਂ ਗੀਤ ਸੁਣਦੀ ਰਹੀ ਉਹਨਾਂ ਦੇ, ਅਤੇ ਉਹ ਤੋਂ ਕਰਕੇ ਮੈਂ ਸ਼ੁਰੂ ਹੋਈ।
ਅੱਛਾ। ਹਾਂ। ਹੂੰ।
ਵੇ ਤੂੰ ਮੈਨੂੰ ਕਹਿਣਾ ਏ ਕਿ ਮੈਂ ਹੋਰ ਕਿਸੇ ਤੇ ਡੁੱਲ ਗਈ, ਸਭ ਕਸਮਾਂ ਵਾਅਦਿਆਂ ਨੂੰ ਨੀ ਤੂੰ ਦਿਲੋਂ ਚੰਦਰੀਏ ਭੁੱਲ ਗਈ।
ਹੂੰ।
ਜਿੰਦ ਵਾਰ ਦਿਆਂ ਤੇਥੋਂ ਮੈਂ, ਜਰਾ ਤੂੰ ਕਰਕੇ ਦੇਖ ਇਸ਼ਾਰਾ। ਤੈਨੂੰ ਪਿਆਰ ਨਹੀਂ ਕਰਦੀ ਮੈਂ, ਕਿਵੇਂ ਤੂੰ ਸੋਚ ਲਿਆ ਦਿਲਦਾਰਾ। ਤੈਨੂੰ ਪਿਆਰ ਨਹੀਂ ਕਰਦੀ ਮੈਂ, ਕਿਵੇਂ ਤੂੰ ਸੋਚ ਲਿਆ ਦਿਲਦਾਰਾ।
ਵਾਹ, ਕੀ ਬਾਤ। ਅੱਛਾ, ਵਿੱਚ ਵਿਚਾਲੇ ਜੇ ਪਹਿਲਾਂ ਤੁਹਾਡੇ ਕੰਮ ਸੁਣਦੇ ਹੁੰਦੇ ਸੀ ਵੀ ਕਾਫੀ ਚੱਲਿਆ, ਬਾਅਦ ਦੇ ਵਿੱਚ ਕਰੋਨਾ ਕਾਲ ਤੋਂ ਬਾਅਦ ਤੁਸੀਂ ਗਾਇਬ ਜਿਹੇ ਹੋ ਗਏ, ਹੈ ਨਾ?
ਹਾਂਜੀ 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 ਭਾਜੀ, ਕਰੋਨਾ ਕਾਲ ਤੋਂ ਬਾਅਦ 'ਚ ਕੰਮ ਇੱਕਦਮ ਬੰਦ ਹੋ ਗਿਆ ਭਾਜੀ। ਫਿਰ ਮੈਨੂੰ ਪ੍ਰੋਗਰਾਮ ਨਹੀਂ ਮਿਲਿਆ ਅਤੇ ਮਾੜਾ ਮੋਟਾ ਜਿਹਾ ਸਿਲਾਈ ਕਢਾਈ ਦਾ ਕਰਕੇ ਫਿਰ ਮੈਂ ਕਰਦੀ ਰਹੀ ਹਾਂ ਭਾਜੀ।
ਹੂੰ। ਫਿਰ ਗੁਜ਼ਾਰਾ ਕੀਤਾ।
ਹਾਂਜੀ, ਬਸ।
ਹੁਣ ਕੰਮ ਮਿਲਦੇ ਨੇ?
ਹਾਂਜੀ ਭਾਜੀ, ਮਿਲਦੇ ਆ, ਪਰ ਥੋੜ੍ਹੇ ਬਾਹਲੇ ਮਿਲਦੇ ਆ, ਇੰਨੇ ਨਹੀਂ।
ਕਿਸ ਤਰ੍ਹਾਂ ਦਾ ਕੰਮ? ਹਾਂ, ਹੁਣ ਕਿਹੜੇ ਕਿਹੜੇ ਕੰਮ ਤੇ ਆ?
ਹਾਂਜੀ, ਹੁਣ ਮੈਂ ਜਾਗਰਣ 'ਤੇ ਜ਼ਿਆਦਾ ਜਾਂਦੀ, ਜਾਗਰਣ ਕਰਦੀ ਹਾਂ।
ਜਗਰਾਤਿਆਂ ਦੇ ਵਿੱਚ?
ਹਾਂਜੀ, ਅਤੇ ਪ੍ਰੋਗਰਾਮ ਮਿਲ ਜਾਂਦੇ ਆ ਥੋੜ੍ਹੇ ਬਾਹਲੇ, ਪਰ ਜ਼ਿਆਦਾ ਨਹੀਂ।
ਅੱਛਾ। ਹਾਂ। ਹਾਂ।
ਹਾਂਜੀ, ਮੈਂ ਇਹੋ ਚਾਹੁੰਦੀ ਹਾਂ ਕਿ ਮੈਨੂੰ ਪ੍ਰੋਗਰਾਮ ਮਿਲਣ ਅਤੇ ਮੈਂ ਆਪਦੀ ਹੱਕ ਦੀ ਕਰਕੇ ਖਾਵਾਂ।
ਹੂੰ।
ਮੈਨੂੰ ਇਹ ਨਹੀਂ ਸ਼ੌਂਕ ਕਿ ਮੈਂ ਕਿਸੇ ਤੋਂ ਮੰਗ ਕੇ ਖਾਵਾਂ, ਅਤੇ ਨਾ ਹੀ ਮੈਂ ਕਦੀ ਕਿਸੇ ਰਿਸ਼ਤੇਦਾਰ ਤੋਂ ਮੰਗਿਆ ਵਾ।
ਹੂੰ। ਅੱਛਾ।
ਅਸੀਂ ਆਪਣੇ ਕੋਲੋਂ ਆਪ ਹੀ ਗੁਜ਼ਾਰਾ ਭਲਾ ਥੋੜ੍ਹਾ ਹੀ ਜ਼ਿਆਦਾ ਹੀ ਆਪਦਾ ਕਰਦੇ ਹਾਂ।
ਹੂੰ।
ਹਾਂਜੀ, ਥੋੜ੍ਹਾ ਬੜਾ ਬਾਪੂ ਕਰ ਲੈਂਦਾ ਸੀ ਅਤੇ ਮੈਂ ਵੀ ਕਰ ਲੈਂਦੀ ਹਾਂ ਘਰ ਦਾ ਕੰਮ, ਅਤੇ ਇਹਦੇ ਨਾਲ ਗੁਜ਼ਾਰਾ ਚੱਲੀ ਜਾਂਦਾ ਸੀ।
ਹੂੰ।
ਅਤੇ ਬੱਚੇ ਵੀ ਪੜ੍ਹਾਏ।
ਜੀ।
ਹਾਂਜੀ, ਬੱਚੇ ਪੜ੍ਹਨ ਦੇ, ਗੁੜੀਆ 12 ਕਰ ਲਈਆਂ ਵਾ ਅਤੇ ਮੁੰਡਾ ਹੁਣ 11ਵੀਂ 'ਚ ਆ।
ਅੱਛਾ। ਹਾਂ।
ਹਾਂਜੀ, ਬੱਚੇ ਪੜ੍ਹਾਉਣ ਡਈ ਹਾਂ। ਨਾ ਮੈਂ ਬੱਚਿਆਂ ਨੂੰ ਆਪ ਮੰਗ ਕੇ ਪਾਉਂਦੀ ਰਹੀ ਕੱਪੜੇ, ਪਰ ਇਹਨਾਂ ਨੂੰ ਮੰਗ ਕੇ ਨਹੀਂ ਪਾਏ ਭਾਜੀ।
ਇਹਨਾਂ ਨੂੰ ਮੰਗ ਕੇ ਨਹੀਂ ਪਾਏ, ਆਪਣੀ ਮਿਹਨਤ ਨਾਲ ਕੀਤੇ।
ਨਹੀਂ ਭਾਜੀ, ਹਾਂਜੀ, ਆਪਣੀ ਮਿਹਨਤ ਨਾਲ।
ਹੂੰ।
ਹਾਂਜੀ।
ਤੇ ਜਿਹੜੇ ਆਪਣਾ ਜਿਸ ਤਰ੍ਹਾਂ ਹੁਣ ਤੁਸੀਂ ਬੱਚੇ ਉਦੋਂ ਬਹੁਤ ਛੋਟੇ ਸੀਗੇ ਜਦੋਂ ਤੁਸੀਂ ਬਾਹਰ ਜਾਣਾ ਸ਼ੁਰੂ ਕੀਤਾ, ਗਾਉਣਾ ਸ਼ੁਰੂ ਕੀਤਾ, ਬਾਕੀ ਰਿਸ਼ਤੇਦਾਰਾਂ ਦਾ ਰਿਸਪੌਂਸ ਕਿੱਦਾਂ ਦਾ ਰਿਹਾ? ਉਹ ਰਿਸ਼ਤੇਦਾਰ ਇਸ ਗੱਲ ਨੂੰ ਮਾਨਤਾ ਦਿੰਦੇ ਰਹੇ ਵੀ ਤੂੰ ਗਾਉਣ ਜਾ ਬਾਹਰ, ਜਾਂ ਘਰ ਵਿੱਚ ਬਾਪੂ ਨੇ ਕਿਸ ਤਰ੍ਹਾਂ ਦਾ ਰਿਹਾ?
ਨਹੀਂ ਭਾਜੀ। ਨਾ ਭਾਜੀ, ਬਾਪੂ ਵੀ ਨਹੀਂ ਜਾਣ ਦਿੰਦਾ ਹੁੰਦਾ।
ਹਾਂ।
ਅਤੇ ਫਿਰ ਵੀ ਮੈਂ ਬਾਪੂ ਨੂੰ ਸਮਝਾਇਆ ਕਿ ਮੈਂ ਇੰਨਾ ਕਰ ਸਕਦੀ, ਮੇਰੇ ਤੇ ਮਾੜਾ ਜਿਹਾ ਮਾਣ ਰੱਖ ਤੂੰ ਥੋੜ੍ਹਾ ਜਿਹਾ, ਕਿ ਮੈਂ ਇੱਦਾਂ ਨਹੀਂ ਕੁਝ ਕਰਦੀ ਜਿਹੜਾ ਤੈਨੂੰ ਬੁਰਾ ਲੱਗੂਗਾ।
ਹਾਂ। ਹਾਂ।
ਪਹਿਲਾਂ ਨਹੀਂ ਮੰਨਦੇ ਬਾਪੂ। ਫਿਰ ਮੈਂ ਜਗਰਾਤਿਆਂ ਦਾ ਕਹਿੰਦੀ ਰਹੀ ਕਿ ਮੈਂ ਜਗਰਾਤਿਆਂ 'ਤੇ ਜਾਂਦੀ, ਜਗਰਾਤਿਆਂ ਤੋਂ ਫਿਰ ਸ਼ੁਰੂਆਤ ਕੀਤੀ। ਫਿਰ ਹੁਣ ਬਾਪੂ ਮੇਰਾ ਮੈਨੂੰ ਕੁਝ ਨਹੀਂ ਕਹਿੰਦਾ, ਬੜੇ ਮਾਣ ਤਾਣ ਨਾਲ ਇਕੱਲੀ ਜਾਂਦੀ, ਮੈਂ ਇਕੱਲੀ ਆਉਂਦੀ।
ਹਾਂ।
ਜਿੱਦਾਂ ਮਤਲਬ ਕਿਸੇ ਨਾਲ ਸਟੇਜ 'ਤੇ ਜਾਣਾ ਵਾ ਤੇ ਉਹ ਭਾਜੀ ਹੁਣੀ ਮੈਨੂੰ ਲੈ ਜਾਂਦੇ, ਛੱਡ ਜਾਂਦੇ ਆ।
ਹੂੰ।
ਤੇ ਹੁਣ ਕਦੀ ਨਹੀਂ ਮੈਂ ਕਦੀ ਕਿਸੇ ਨੂੰ ਖੜਿਆ ਨਹੀਂ। ਤੇ ਪਹਿਲਾਂ ਮੈਂ ਬੱਚੇ ਨੂੰ ਲੈ ਕੇ ਜਾਂਦੀ ਹੁੰਦੀ ਸੀ ਛੋਟੇ ਨੂੰ ਨਾਲ।
ਪਿੱਛੇ ਜੇ ਕੁਝ ਵੱਡੇ ਸਿੰਗਰਾਂ ਨਾਲ ਵੀ ਤੁਹਾਡੀਆਂ ਫੋਟੋਆਂ ਆਈਆਂ, ਹੋਰ ਕਿਹੜੇ ਕਿਹੜੇ ਸਿੰਗਰਾਂ ਨਾਲ ਤੁਸੀਂ ਗਏ ਸੀ?
ਹਾਂਜੀ ਭਾਜੀ, ਮੈਂ ਮਤਲਬ ਜਸਵਿੰਦਰ ਬਰਾੜ ਦੀ ਸਟੇਜ 'ਤੇ ਵੀ ਗਾਇਆ ਭਾਜੀ।
ਜਸਵਿੰਦਰ ਬਰਾੜ ਦੇ ਉਹਨਾਂ ਨਾਲ ਵੀ ਗਾਇਆ।
ਹਾਂਜੀ। ਤੇ ਹੁਣ ਘਰਿਆਲੇ ਵਾਲੇ ਮੇਲੇ 'ਤੇ ਆਪਣੇ ਜੀ ਖਾਨ ਆਏ ਸੀ, ਉਸ ਸਟੇਜ 'ਤੇ ਵੀ ਮੈਂ ਗਾਇਆ ਭਾਜੀ।
ਉੱਥੇ ਵੀ ਗਾਇਆ।
ਹਾਂਜੀ।
ਹਰਪਾਲ ਠੱਠੇ ਵਾਲੇ ਦੇ ਨਾਲ ਵੀ ਤੁਸੀਂ ਜ਼ਿਕਰ ਕੀਤਾ।
ਹਾਂਜੀ ਹਾਂਜੀ ਭਾਜੀ, ਹਰਪਾਲ ਠੱਠੇ ਵਾਲੇ ਨੂੰ ਮੈਂ ਬਹੁਤ ਸੁਣਦੀ ਹਾਂ, ਨਾਲੇ ਸਾਡੇ ਰਿਸ਼ਤੇਦਾਰ ਵੀ ਆ।
ਅੱਛਾ ਅੱਛਾ।
ਤੇ ਉਹਨਾਂ ਤੋਂ ਵੀ ਕੁਛ ਮੈਨੂੰ ਸ਼ੌਂਕ ਜਾਗ ਗਿਆ ਥੋੜ੍ਹਾ ਜਿਹਾ।
ਅੱਛਾ ਅੱਛਾ।
ਉਹਨਾਂ ਨਾਲ ਮੈਂ ਇੱਕ ਵਾਰੀ ਗੱਲ ਕੀਤੀ, ਮੈਂ ਕਿਹਾ ਭਾਜੀ ਮੈਂ ਗਾਉਣਾ ਚਾਹੁੰਦੀ ਹਾਂ।
ਹਾਂ।
ਤੇ ਕਹਿੰਦੇ ਕਿ ਦੂਜਾ ਵੀ ਤੂੰ ਅਸਕਰ ਬਾਹਰ ਜਾਵੇਂਗੀ, ਸਿੱਖੇਂਗੀ ਕੁਛ ਤੇ ਫਿਰ ਗਾਵੇਂਗੀ, ਘਰੇ ਬੈਠੀ ਤੇ ਜਹਾਜ਼ ਤੇ ਚੜ੍ਹ ਨਹੀਂ ਜਾਣਾ ਤੂੰ।
ਬਿਲਕੁਲ ਬਿਲਕੁਲ।
ਤੇ ਪਹਿਲਾਂ ਮੈਂ ਕਿਹਾ ਘਰੇ ਬੈਠੀ ਸੋਚਿਆ ਕਿ ਮੈਂ ਇਤਨਾ ਹੀ ਕਲਾਕਾਰ ਬਣ ਜਾਣਾ, ਪਰ ਇੱਦਾਂ ਨਹੀਂ ਬਣਿਆ ਜਾਂਦਾ ਭਾਜੀ, ਬੜਾ ਔਖਾ।
ਹਾਂ, ਬਾਅਦ 'ਚ ਫਿਰ ਸਿੱਖਣਾ ਵੀ ਸ਼ੁਰੂ ਕੀਤਾ ਕਿਸੇ ਤੋਂ?
ਹਾਂ, ਥੋੜ੍ਹਾ ਕੁ ਚਿਰ ਮੈਂ, ਮੇਰਾ ਉਸਤਾਦ ਭਾਜੀ ਰਾਜਕੁੱਲੇ ਵਾਲੇ ਜੀ ਆ, ਤੇ ਉਹਨਾਂ ਤੋਂ, ਹਾਂਜੀ ਬਹੁਤ ਵਧੀਆ ਨਾਂ ਸੀ ਉਹਨਾਂ ਦਾ, ਉਹਨਾਂ ਕੋਲ ਗਈ।
ਰਾਜ ਕੋਲੇ ਵਾਲੇ ਬਹੁਤ ਚੰਗਾ ਨਾਂ ਸੀ ਉਹਨਾਂ ਦਾ। ਹੂੰ। ਹੂੰ।
ਉਹ ਮੰਨ ਲਓ ਮੇਰੀ ਘਰ ਦੀ ਕਮਜ਼ੋਰੀ, ਥੋੜ੍ਹੇ ਕੁ ਦਿਨ ਮੈਂ ਸਿੱਖਿਆ ਵਾ, ਉਹਨਾਂ ਮੈਨੂੰ ਬਹੁਤ ਵਧੀਆ ਦੱਸਿਆ। ਮੈਂ ਪਹਿਲੀ ਸਟੇਜ ਮਤਲਬ ਬਾਬਾ ਜੀ ਦਾ ਇੱਥੇ ਮੇਲਾ ਸੀ ਮਨਿਆਲੇ, ਮਾਤਾ ਦਾ ਜਗਰਾਤਾ ਸੀਗਾ, ਤੇ ਉੱਥੇ ਭਾਜੀ ਮੈਂ ਗਾਇਆ ਤੇ ਬਹੁਤ ਪਿਆਰ ਮਿਲਿਆ ਸਾਰਿਆਂ ਦਾ।
ਹੂੰ। ਹੂੰ। ਹੁਣ ਤੁਸੀਂ ਦੁਗਾਣਾ ਜੋੜੀ ਚ ਗਾਉਂਦੇ ਹੋ ਕਿ ਜਾਂ ਸੋਲੋ ਗਾਉਂਦੇ ਹੋ?
ਭਾਜੀ ਮੈਂ ਸੋਲੋ ਗਾਉਂਦੀ, ਜੇ ਗਾਣਾ ਮਿਲ ਜੇ ਤੇ ਮਤਲਬ ਗਾ ਹਾਂਜੀ ਹਾਂ, ਚਲੇ ਜਾਂਦੀ ਭਾਜੀ।
ਦੁਗਾਣਾ ਮਿਲ ਜਾਵੇ ਤੇ ਕੋਈ ਸਾਈਡ ਤੇ ਚੱਲ ਜਾਵੇ ਤੇ ਹਾਂ, ਮਤਲਬ ਉਹ ਜਿਹੜਾ ਤੁਸੀਂ ਸਾਈਡ ਤੇ ਜਾਂਦੇ ਹੋ ਤੇ ਆਪਦੇ ਪ੍ਰੋਗਰਾਮ 'ਚ ਕੀ ਫਰਕ ਪੈਂਦਾ?
ਭਾਜੀ ਆਪਣੇ ਪ੍ਰੋਗਰਾਮ ਵਧੀਆ ਲੱਗਦਾ ਵਾ, ਸਾਈਡ 'ਤੇ ਥੋੜ੍ਹਾ ਜਿਹਾ ਔਖਾ ਲੱਗਦਾ।
ਕਮਾਈ।
ਹਾਂਜੀ ਹਾਂਜੀ।
ਨਾਲੇ ਉਹ 'ਚ ਆਪਦੇ ਪ੍ਰੋਗਰਾਮ 'ਚ ਪੈਸੇ ਵੀ ਵੱਧ ਬਣਦੇ ਹੋਣਗੇ।
ਫਿਰ ਇੰਨਾ ਵਾ ਘਰੇ ਮੇਰੇ ਤੋਂ ਤਿਆਰੀ ਵੀ ਨਹੀਂ ਹੁੰਦੀ ਕਿਸੇ ਦੇ ਨਾਲ ਜਿਹੜੀ ਕਰਨੀ ਹੁੰਦੀ ਹੈ।
ਹਾਂ।
ਤੇ ਇੱਥੇ ਘਰੇ ਮੈਂ ਮਾੜੀ ਮੋਟਾ ਆਪਣੀ ਤਿਆਰੀ ਕਰੀ ਜਾਂਦੀ ਰਹਿੰਦੀ ਹਾਂ, ਫਿਰ ਤਾਂ ਕਰਕੇ ਮੈਨੂੰ ਆਪਣਾ ਵਧੀਆ ਸੋਲੋ ਵਧੀਆ ਲੱਗਦਾ।
ਹਾਂ, ਮਤਲਬ ਆਪ ਦਾ ਸੋਲੋ ਉਹ 'ਚ ਪੈਸੇ ਵੀ ਚੰਗੇ ਚਾਰ ਚਾਰ ਬਣ ਜਾਂਦੇ।
ਹਾਂਜੀ ਹਾਂਜੀ, ਬਣ ਜਾਂਦੇ ਭਾਜੀ। ਹਾਂਜੀ।
ਹੁਣ ਜਿਹੜੇ ਦਰਸ਼ਕ ਤੁਹਾਨੂੰ ਪਹਿਲਾਂ ਸੁਣਦੇ ਰਹੇ ਨੇ, ਕਰੋਨਾ ਕਾਲ ਤੋਂ ਬਾਅਦ ਤੁਹਾਡਾ ਜਿਹੜਾ ਕੰਮ ਇੱਕਦਮ ਡਾਊਨ ਹੋ ਗਿਆ, ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਰਿਹਾ?
ਹਾਂਜੀ ਭਾਜੀ, ਇੱਦਾਂ ਹੀ ਡੈਡੀ ਥੋੜ੍ਹਾ ਬੜਾ ਕਰ ਲੈਂਦਾ ਸੀ ਤੇ ਕੋਈ ਸੂਟ ਸੀ ਕੇ ਮੈਂ ਗੁਜ਼ਾਰਾ ਕਰਦੀ ਰਹੀ। ਚਲੋ ਜੀ ਆਪਣਾ ਜੇ ਮੰਨ ਲਓ ਕੋਈ ਥੋੜ੍ਹੇ ਵੀ ਪੈਸੇ ਦੇ ਜਾਂਦਾ, ਮੈਂ ਥੋੜ੍ਹਿਆਂ 'ਚ ਹੀ ਯਾਨੀ ਕਿ ਚੱਲ ਕੋਈ ਗੱਲ ਨਹੀਂ ਆ, ਤੇ ਇੰਨੇ 'ਚ ਗੁਜ਼ਾਰਾ ਹੋ ਜਾਂਦਾ ਮੇਰਾ ਵਧੀਆ।
ਸਿਲਾਈ ਕਢਾਈ ਦਾ। ਹਾਂ ਹਾਂ। ਤੇ ਸਿਲਾਈ ਦਾ ਕੰਮ ਵਧੀਆ ਮਿਲ ਜਾਂਦਾ। ਤੇ ਹੁਣ ਗਾਇਕੀ ਜਿਹੜੀ ਆ ਉਹਨੂੰ ਅੱਗੇ ਵਧਾਉਣ ਵਾਸਤੇ ਤੁਸੀਂ ਕਹਿ ਰਹੇ ਵੀ ਮੈਂ ਦਰਸ਼ਕਾਂ ਨੂੰ ਬੇਨਤੀ ਕਰਨੀ ਚਾਹੁੰਦਾ।
ਹਾਂਜੀ, ਵਧੀਆ ਮਿਲ ਜਾਂਦਾ। ਹਾਂਜੀ ਭਾਜੀ, ਮੈਂ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਮੈਨੂੰ ਕੁਛ ਪੈਸਾ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ, ਸਿਰਫ ਤੁਹਾਡਾ ਪਿਆਰ ਚਾਹੀਦਾ ਕਿ ਮੈਨੂੰ ਪ੍ਰੋਗਰਾਮਾਂ 'ਤੇ ਬੁਲਾਓ ਤੁਸੀਂ ਤੇ ਮੈਂ ਕੁਛ ਤੁਹਾਨੂੰ ਚੰਗਾ ਕਰ ਦਿਖਾਵਾਂ ਤੇ ਮੈਨੂੰ ਵੀ ਵਧੀਆ ਲੱਗੇ ਤੇ ਤੁਹਾਨੂੰ ਵੀ ਚੰਗਾ ਲੱਗੇ ਤੇ ਮੈਨੂੰ ਕੰਮ ਮਿਲਣਾ ਚਾਹੀਦਾ ਭਾਜੀ।
ਹਾਂ। ਹੂੰ। ਜਿਸ ਤਰ੍ਹਾਂ ਹੂੰ।
ਇਹੋ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਕਿ ਮੇਰੇ ਬੱਚੇ ਵੀਰ ਦੇ ਪਲ ਜਾਣ ਗਾਂਹ, ਮੈਂ ਇਹਨਾਂ ਦੇ ਵਿਆਹ ਵੀ ਕਰਨੇ ਆ, ਤੇ ਇਹੀ ਚਾਹੁੰਦੀ ਹਾਂ ਕਿ ਮੈਨੂੰ ਕੰਮ ਮਿਲੇ, ਬਸ ਕੰਮ ਚਾਹੀਦਾ।
ਹਾਂ। ਜਿਸ ਤਰ੍ਹਾਂ ਉਹ ਪੀਰਾਂ ਫਕੀਰਾਂ ਦੇ ਮੇਲੇ ਹੁਣ ਗਾਂਹ ਆਉਣੇ ਆ, ਹਨਾ?
ਹਾਂਜੀ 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 ਭਾਜੀ, ਹਾਂ ਮੈਨੂੰ ਹਾਂਜੀ, ਇਹੋ ਮੈਂ ਬੇਨਤੀ ਕਰਦੀ ਕਿ ਮੈਨੂੰ ਪ੍ਰੋਗਰਾਮਾਂ 'ਤੇ ਥੋੜ੍ਹੇ ਤੋਂ ਥੋੜ੍ਹਾ ਮੌਕਾ ਦਿਓ, ਤੁਸੀਂ ਮੈਨੂੰ ਸੁਣੋ, ਜੇ ਤੁਹਾਨੂੰ ਵਧੀਆ ਲੱਗੂ ਤੇ ਤੁਸੀਂ ਗਾਂਹ ਵੀ ਮੈਨੂੰ ਬੁਲਾਓਗੇ।
ਉਹਨਾਂ ਕਮੇਟੀਆਂ ਨੂੰ ਤੁਸੀਂ ਬੇਨਤੀ ਕਰ ਸਕਦੇ ਹੋ। ਹਾਂ। ਹਾਂ।
ਹਾਂਜੀ, ਬਸ ਭਾਜੀ ਮੈਂ ਇਹੋ ਚਾਹੁੰਦੀ।
ਕੋਈ ਹੋਰ ਜਾਂਦੇ ਜਾਂਦੇ ਦੋ ਚਾਰ ਇੱਕ ਦੋ ਗੀਤ ਦੀਆਂ ਲਾਈਨਾਂ ਹੋਰ ਹੋ ਜਾਣ ਜਿਹੜੇ ਸਟੇਜਾਂ ਤੇ ਅਕਸਰ ਤੁਸੀਂ ਗਾਉਂਦੇ ਹੋ।
ਹਾਂਜੀ ਹਾਂ, ਸਟੇਜਾਂ 'ਤੇ ਮੈਂ ਭਾਜੀ ਕੁਲਦੀਪ ਰੰਧਾਵੇ ਨੂੰ ਬਹੁਤ ਸੁਣਦੀ, ਉਹਨੂੰ ਗਾਉਂਦੀ ਹਾਂ। ਹਾਂਜੀ, ਉਹਨਾਂ ਦਾ ਲੋਕ ਤੱਥ ਗੀਤ।
ਅੱਛਾ, ਲੋਕ ਤੱਥ। ਹਾਂ, ਸੁਣਾਓ ਜਰਾ।
ਹੋ ਬਿਨਾਂ ਬੁਲਾਇਆਂ ਕਦੇ ਕਿਸੇ ਦੇ ਘਰ ਨਹੀਂ ਜਾਈਦਾ, ਦੁਸ਼ਮਣ ਆ ਜੇ ਘਰੇ ਤੇ ਮੱਥੇ ਵੱਟ ਨਹੀਂ ਪਾਈਦਾ। ਬਿਨਾਂ ਬੁਲਾਇਆਂ ਕਦੇ ਕਿਸੇ ਦੇ ਘਰ ਨਹੀਂ ਜਾਈਦਾ, ਦੁਸ਼ਮਣ ਆ ਜੇ ਘਰੇ ਤੇ ਮੱਥੇ ਵੱਟ ਨਹੀਂ ਪਾਈਦਾ। ਵੈਰੀ ਹੱਥੋਂ ਲੈ ਕੇ ਕਦੇ ਕੋਈ ਚੀਜ਼ ਬਈ ਖਾਈਏ ਨਾ, ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ, ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ। ਉਹ ਬਹੁਤਾ ਮੂੰਹ ਕਦੇ ਲਾਈਏ ਨਾ ਰੰਨਾਂ ਬਦਕਾਰਾਂ ਨੂੰ, ਭੇਤ ਕਦੇ ਨਾ ਦੇਈਏ ਵੀਰ ਨੂੰ ਪੁਲਸੀਏ ਯਾਰਾਂ ਨੂੰ। ਚੋਰਾਂ ਦੇ ਸੰਗ ਬਹਿ ਕੇ ਆਪਣੀ ਕਦਰ ਘਟਾਈਏ ਨਾ, ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ, ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਵਾਹ ਵਾਹ, ਕਿਆ ਬਾਤ ਹੈ। ਅੱਛਾ, ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ?
ਹਾਂਜੀ।
ਹਾਂ, ਮੋਬਾਈਲ ਨੰਬਰ ਆਪਣਾ ਬੋਲ, ਜਿਹੜੇ ਦਰਸ਼ਕ ਤੁਹਾਨੂੰ ਸੁਣਨਾ ਚਾਹੁੰਦੇ ਜਾਂ ਕੋਈ ਤੁਹਾਨੂੰ ਪ੍ਰੋਗਰਾਮ ਤੇ ਬੁਲਾਉਣਾ ਚਾਹੁੰਦੇ, ਉਹ ਸਿੱਧਾ ਤੁਹਾਡੇ ਨਾਲ ਕੰਟੈਕਟ ਕਰ ਸਕਣ।
ਹਾਂਜੀ ਭਾਜੀ, ਮੇਰਾ ਮੋਬਾਈਲ ਨੰਬਰ ਆ ਜੀ 9781515635।
ਦੁਬਾਰਾ ਬੋਲ
ਭਾਜੀ, 9781515635।
ਤੇ ਜਿਹੜੇ ਜਿਹੜੇ ਤੁਸੀਂ ਪ੍ਰੋਗਰਾਮ ਕਰਨਾ ਪਸੰਦ ਕਰਦੇ ਹੋ, ਉਹ ਪ੍ਰੋਗਰਾਮ ਵੀ ਦੱਸ ਦਿਓ ਵੀ ਇਸ ਤਰ੍ਹਾਂ ਦਾ ਮੈਂ ਗਾਇਕੀ ਜਿਹੜੀ ਆ ਉਹ ਕਰਨੀ ਚਾਹੁੰਦੀ ਆ, ਤੇ ਇਦਾਂ ਦੇ ਲੋਕ ਤੁਹਾਨੂੰ ਬੁਲਾ ਸਕਣ।
ਹਾਂਜੀ ਭਾਜੀ, ਮੈਂ ਸਟੇਜਾਂ, ਮੇਲਿਆਂ ਤੇ, ਪੀਰਾਂ ਫਕੀਰਾਂ ਦੀ ਮਹਿਫਲ ਦੇ ਵਿੱਚ ਵੀ ਹਾਜ਼ਰੀ ਲੱਗਦੀ ਹੈ ਮੇਰੀ ਜੀ।
ਹਾਂ, ਧਾਰਮਿਕ ਜਾਂ ਸੱਭਿਆਚਾਰ ਵੀ?
ਧਾਰਮਿਕ ਵੀ ਗਾ ਲੈਂਦੀ ਹਾਂ, ਸੱਭਿਆਚਾਰ ਵੀ।
ਹਾਂ।
ਤੇ ਜਾਗਰਣ ਤੇ ਵੀ ਜਾਂਦੀ, ਜ਼ਿਆਦਾ ਮੈਂ ਜਾਗਰਣ ਤੇ ਜਾਂਦੀ ਹਾਂ ਜੀ।
ਜ਼ਿਆਦਾ ਜਾਗਰਣ ਤੇ?
ਹਾਂ, ਜਾਗਰਣ ਤੇ ਮੈਨੂੰ ਵਧੀਆ ਮਤਲਬ ਮੌਕਾ ਮਿਲ ਜਾਂਦਾ ਗਾਉਣ ਦਾ।
ਹਾਂ।
ਤੇ ਜਾਗਰਣ ਤੇ ਜਾਂਦੀ ਹਾਂ।
ਹਾਂ।
ਤੇ ਬਾਕੀ ਲੇਡੀ ਸੰਗੀਤ ਦਾ ਵੀ ਕਰ ਲੈਂਦੇ ਹਾਂ ਜੀ।
ਲੇਡੀ ਸੰਗੀਤ ਦਾ ਵੀ?
ਹਾਂਜੀ।
ਅੱਛਾ, ਉਹਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ ਨੇ, ਜਿਹਦੇ ਉਹ ਪੁਰਾਣੀਆਂ ਘੋੜੀਆਂ ਗਾਉਂਦੀਆਂ ਹੁੰਦੀਆਂ, ਸੁਹਾਗ ਗਾਉਂਦੀਆਂ ਜਾਂ ਟੱਪੇ ਜਾਂ ਬੋਲੀਆਂ, ਉਹਨਾਂ ਦਾ ਕੋਈ ਪੁਰਾਣਾ ਜਿਹਾ ਰੰਗ ਜੇ ਕੋਈ ਤੁਹਾਡੇ ਯਾਦ ਹੋਵੇ ਤੇ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਘੋੜੀ ਸੁਣਾਉਣੀ ਮੈਂ।
ਚਲੋ ਕੋਈ ਨਹੀਂ।
ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ਼ ਹੌਲੀ ਹੌਲੀ ਵਿਛੜ ਗਿਆ। ਮਾਤਾ ਨਾ ਕਰ ਬੋਲ ਕਬੋਲ, ਅਸੀਂ ਤੇਰੇ ਨਾਲ ਆਵਾਂਗੇ। ਬਾਬਲ ਧਰਮੀ ਦਾ ਦੇਸ਼ ਕਦੇ ਫੇਰਾ ਪਾ ਜਾਵਾਂਗੇ। ਇਹ ਸੁਹਾਗ ਆ ਜੀ।
ਇਹ ਸੁਹਾਗ ਹੈ। ਘੋੜੀ ਦੇ ਵੀ ਚੱਲ ਦੋ ਲਾਈਨਾਂ ਹੋ ਜਾਣ ਘੋੜੀ ਦੇ। ਜਿਹੜੀਆਂ ਪੁਰਾਣੇ ਇੱਕ ਸੁਹਾਗ ਜਿਹੜੇ ਲੜਕੀ ਦੇ ਵਿਆਹ ਤੇ ਗਾਏ ਜਾਂਦੇ ਆ, ਤੇ ਘੋੜੀਆਂ ਜਿਹੜੀਆਂ ਮੁੰਡੇ ਦੇ ਵਿਆਹ ਤੇ ਗਾਏ ਜਾਂਦੇ ਆ, ਉਹ ਘੋੜੀ ਦਾ ਵੀ ਕੋਈ ਦੋ ਚਾਰ ਲਾਈਨਾਂ ਹੋ ਜਾਣ ਜੇ ਤੁਹਾਡੇ ਯਾਦ ਹੋਣ।
ਹਾਂਜੀ।
ਜੀ।
ਘੋੜੀ ਤੇਰੀ ਵੀਰਿਆ ਵੇ ਸਟੀਲ ਦੀ ਬਣੀ, ਘੋੜੀ ਤੇਰੀ ਵੀਰਿਆ ਵੇ ਸਟੀਲ ਦੀ ਬਣੀ, ਬਹਿ ਜਾ ਬਹਿ ਜਾ ਵੀਰਿਆ ਵੇ ਸ਼ੌਕੀਨ ਬਣ ਕੇ, ਬਹਿ ਜਾ ਬਹਿ ਜਾ ਵੀਰਿਆ ਵੇ ਸ਼ੌਕੀਨ ਬਣ ਕੇ। ਬਾਬਲ ਤੇਰਾ ਵੀਰਿਆ ਅੱਜ ਰੁੱਸਿਆ ਫਿਰੇ, ਬਾਬਲ ਤੇਰਾ ਵੀਰਿਆ ਅੱਜ ਰੁੱਸਿਆ ਫਿਰੇ, ਰੁੱਸੇ ਬਾਬਲ ਨੂੰ ਮਨਾ ਲੈ ਵੇ ਗਰੀਬ ਬਣ ਕੇ, ਘੋੜੀ ਤੇਰੀ ਵੀਰਿਆ ਵੇ ਸਟੀਲ ਦੀ ਬਣੀ।
ਇੱਕ ਵਾਰੀ ਫੇਰ ਆਪਣੇ ਦਰਸ਼ਕਾਂ ਨੂੰ ਦੱਸ ਸਕਦੇ ਹੋ ਸਾਡੇ ਮਾਧਿਅਮ ਰਾਹੀਂ ਵੀ ਉਹ ਮੈਨੂੰ ਦੁਬਾਰਾ ਇੱਕ ਵਾਰੀ ਮੌਕਾ ਦੇਣ ਜ਼ਰੂਰ, ਤਾਂ ਜੋ ਆਪਣੇ ਬੱਚੇ ਪਾਲ ਸਕਾਂ।
ਹਾਂਜੀ, ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦੀ ਹਾਂ ਜੀ, ਮੈਨੂੰ ਮੌਕਾ ਦਿਓ, ਮੈਨੂੰ ਅੱਗੇ ਲਿਆਓ, ਥੋੜ੍ਹਾ ਬੜਾ ਮੇਰੇ ਘਰ ਦੀ ਗਰੀਬੀ ਵੀ ਦੂਰ ਹੋ ਜੂਗੀ।
ਹੂੰ
ਤੇ ਚਲੋ ਜੀ, ਤੁਹਾਨੂੰ ਵੀ ਵਧੀਆ ਲੱਗੂ। ਜਾਂ ਮੈਂ ਸਟੇਜਾਂ 'ਤੇ ਕੰਮ ਕਰਦੀ, ਬਹੁਤ ਵਧੀਆ ਕਰਦੀ। ਚਲੋ ਘਰੇ ਤੁਹਾਨੂੰ ਪਤਾ ਇੱਦਾਂ ਦਾ ਹੀ ਹੁੰਦਾ ਮਾਹੌਲ ਚਾਲ।
ਹੂੰ
ਤੇ ਮੈਨੂੰ ਕੰਮ ਦਿਓ ਭਾਜੀ, ਮੇਰੇ ਹੱਥ ਜੁੜ ਕੇ ਹੀ ਬੇਨਤੀ ਆ। ਮੇਰਾ ਨੰਬਰ ਆ 9781515635।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਹਾਂਜੀ, ਧੰਨਵਾਦ। ਓਕੇ ਭਾਜੀ।
ਸੋ ਇਹ ਨੇ ਮਨਜੀਤ ਗਿੱਲ ਜੀ, ਜਿਨ੍ਹਾਂ ਨੇ ਸਟੇਜਾਂ ਤੇ ਕਰੋਨਾ ਕਾਲ ਤੋਂ ਪਹਿਲਾਂ ਬਹੁਤ ਨਾਂ ਸੀ ਇਹਨਾਂ ਦਾ ਇਸ ਮਾਝੇ ਵਾਲੇ ਪਾਸੇ, ਤੇ ਸ਼ਾਇਦ ਕੋਈ ਅਖਾੜਾ, ਕੋਈ ਸਟੇਜ ਇਹਨਾਂ ਤੋਂ ਬਿਨਾਂ ਸ਼ੁਰੂ ਨਹੀਂ ਸੀ ਹੁੰਦੀ, ਕਿਉਂਕਿ ਕਾਫੀ ਲੋਕ ਜਿਹੜੇ ਆ ਇਹਨਾਂ ਨੂੰ ਪਿਆਰ ਕਰਦੇ ਸੀ, ਸੁਣਦੇ ਸੀ ਲੋਕ। ਤੇ ਕਰੋਨਾ ਕਾਲ ਤੋਂ ਬਾਅਦ ਕਾਫੀ ਐਸੇ ਕਲਾਕਾਰ ਸੀ ਜਿਹੜੇ ਗੁੰਮਨਾਮ ਹੋ ਗਏ। ਤੇ ਜਿਹੜੀ ਇਹਨਾਂ ਦੀ ਸੰਘਰਸ਼ ਦੀ ਕਹਾਣੀ ਆ ਕਿ ਇਹਨਾਂ ਨੇ ਆਪਣੇ ਭਰਾ ਦੇ ਬੱਚੇ ਪਾਲਣ ਵਾਸਤੇ ਖੁਦ ਆਪਣਾ ਵਿਆਹ ਨਹੀਂ ਕਰਾਇਆ, ਇਹ ਬਹੁਤ ਵੱਡੀ ਦੇਣ ਹੈ। ਇਹ ਇਹੋ ਜਿਹਾ ਜਿਹੜਾ ਤਿਆਗ ਆ ਉਹ ਕੋਈ ਕਰਮਾਂ ਵਾਲਾ ਹੀ ਕਰ ਸਕਦਾ ਹੈ। ਤੇ ਅੱਜ ਇਸ ਭੈਣ ਨੂੰ ਤੁਹਾਡੀ ਲੋੜ ਹੈ ਤੇ ਜ਼ਰੂਰ ਇਹਨਾਂ ਦੀ ਤੁਸੀਂ ਮਦਦ ਕਰਨੀ ਹੈ। ਅਸੀਂ ਕੋਈ ਤੁਹਾਡੇ ਕੋਲ ਪੈਸੇ ਦੀ ਮੰਗ ਨਹੀਂ ਕਰ ਰਹੇ ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੀ ਕੋਈ ਹੈਲਪ ਕਰੋ। ਇਹਨਾਂ ਦੀ ਮਦਦ ਤੁਸੀਂ ਇੰਨੀ ਕਰਨੀ ਆ ਵੀ ਜਿਹੜੇ ਪੀਰਾਂ ਫਕੀਰਾਂ ਦੀਆਂ ਕਮੇਟੀਆਂ ਦੇ ਵਿੱਚ ਮੇਲੇ ਲਾਉਂਦੇ ਨੇ ਲੋਕ, ਬਹੁਤ ਸਾਰੀਆਂ ਮਹਿਫਲਾਂ ਹੁੰਦੀਆਂ ਨੇ। ਸਾਡਾ ਮਾਝੇ ਦਾ ਇਲਾਕਾ ਜਿਹੜਾ ਵਾ, ਬੜੇ ਮੇਲੇ ਲੱਗਦੇ ਨੇ ਪੀਰਾਂ ਫਕੀਰਾਂ ਦੇ, ਜਾਂ ਇੱਥੇ ਜਾਗਰਣ ਦਾ ਬਹੁਤ ਜਿਹੜਾ ਵਾ ਦਬਦਬਾ ਵੀ, ਜਗਰਾਤੇ ਲੋਕਾਂ ਦੇ ਘਰਾਂ 'ਚ ਬਹੁਤ ਹੁੰਦੇ ਨੇ। ਹੁਣੇ ਨਰਾਤੇ ਲੰਘ ਕੇ ਗਏ ਨੇ ਜਾਂ ਸਾਉਣ ਦੇ ਮਹੀਨੇ ਦੇ ਵਿੱਚ ਜਗਰਾਤੇ ਜਿਹੜੇ ਆ ਮਾਤਾ ਰਾਣੀ ਦੇ ਲੋਕ ਘਰਾਂ ਦੇ ਵਿੱਚ ਕਰਾਉਂਦੇ ਨੇ। ਤੇ ਇਹਨਾਂ ਨੂੰ ਮੌਕਾ ਇੱਕ ਵਾਰੀ ਜ਼ਰੂਰ ਦਿਓ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਸਾਡਾ ਪਸੰਦ ਆਇਆ ਹੋਵੇਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹਨਾਂ ਦਾ ਨੰਬਰ ਜਿਹੜਾ ਅਸੀਂ ਸਕਰੀਨ ਤੇ ਵੀ ਚਲਾ ਦਿਆਂਗੇ ਤੇ ਜ਼ਰੂਰ ਇਹਨਾਂ ਨੂੰ ਕੰਟੈਕਟ ਕਰਕੇ ਇਹਨਾਂ ਦੇ ਕੰਮ ਦੇ ਨਾਲ ਜੁੜੋ ਤਾਂ ਜੋ ਇਹਨਾਂ ਬੱਚਿਆਂ ਦੀ ਮਦਦ ਹੋ ਸਕੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਹੁਣ ਅਗਾਂਹ ਵੱਡੀ ਪੜ੍ਹਾਈ ਹੋਣੀ ਹੈ ਤੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹਦਾ ਖਰਚ ਜਿਹੜਾ ਵਾ ਬਹੁਤ ਹੋਣਾ ਵਾ। ਇਸ ਕਰਕੇ ਬੇਨਤੀ ਕਿ ਜ਼ਰੂਰ ਇਹਨਾਂ ਨੂੰ ਸਪੋਰਟ ਜਿਹੜਾ ਉਹ ਕਰਨਾ ਚਾਹੀਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ ਜੀ।